ਇੰਡੀਅਨ ਤਿੱਬਤ ਬਾਰਡਰ ਪੁਲਿਸ ਦੇ ਹੌਲਦਾਰ ਦੀ ਸੜਕ ਹਾਦਸੇ 'ਚ ਹੋਈ ਮੌਤ। ਡੇਰਾ ਬਾਬਾ ਨਾਨਕ ਨਜ਼ਦੀਕ ਪਿੰਡ ਝੰਗੀ ਪੰਨਵਾ ਵਿਖੇ ਵਾਪਰਿਆ ਹਾਦਸਾ, ਪੀੜਤ ਪਰਿਵਾਰ ਨੇ ਕਾਰਵਾਈ ਲਈ ਇਨਸਾਫ ਦੀ ਲਗਾਈ ਗੁਹਾਰ। ਥਾਣਾ ਡੇਰਾ ਬਾਬਾ ਨਾਨਕ ਅਧੀਨ ਪੈਂਦੀ ਪੁਲਿਸ ਚੌਂਕੀ ਧਰਮਕੋਟ ਰੰਧਾਵਾ ਅੰਡਰ ਆਉਂਦੇ ਪਿੰਡ ਝੰਗੀ ਪੰਨਵਾ ਨਜ਼ਦੀਕ ਇੱਕ ਇੰਡੀਅਨ ਤਿੱਬਤ ਬਾਰਡਰ ਪੁਲਿਸ ਦੇ ਹੌਲਦਾਰ ਦੀ ਟਰੈਕਟਰ ਟਰਾਲੀ ਅਤੇ ਮੋਟਰਸਾਈਕਲ ਦੀ ਟੱਕਰ ਵਿੱਚ ਮੌਕੇ ਤੇ ਹੀ ਮੌਤ ਹੋਣ ਦੀ ਖਬਰ ਸਾਹਮਣੇ ਆਈ ਹੈ। ਇਸ ਸੰਬੰਧੀ ਮ੍ਰਿਤਕ ਦੀ ਪਤਨੀ ਅਤੇ ਭਰਾ ਨੇ ਦੱਸਿਆ ਕਿ ਮ੍ਰਿਤਕ ਸਤਨਾਮ ਸਿੰਘ ਪਿੰਡ ਸ਼ਾਹਪੁਰ ਜਾਜਨ ਇੰਡੀਅਨ ਤਿੱਬਤ ਬਾਰਡਰ ਪੁਲਿਸ ਵਿੱਚ ਹੌਲਦਾਰ ਵਜੋਂ ਹਿਮਾਚਲ ਵਿਖੇ ਸੇਵਾ ਨਿਭਾ ਰਿਹਾ ਸੀ ਅਤੇ ਬੀਤੀ ਚਾਰ ਦਸੰਬਰ ਨੂੰ ਉਹ ਇੱਕ ਮਹੀਨੇ ਦੀ ਛੁੱਟੀ ਲਈ ਆਪਣੇ ਘਰ ਆਇਆ ਸੀ ਅਤੇ ਬੀਤੇ ਕੱਲ੍ਹ ਉਹ ਆਪਣੇ ਕਿਸੇ ਰਿਸ਼ਤੇਦਾਰ ਨੂੰ ਮਿਲਣ ਲਈ ਰਮਦਾਸ ਦੇ ਨਜ਼ਦੀਕ ਪਿੰਡ ਅਵਾਨ ਜਾ ਰਿਹਾ ਸੀ। ਜਦੋਂ ਪਿੰਡ ਝੰਗੀ ਪੰਨਵਾ ਤੇ ਪਹੁੰਚਿਆ ਤਾਂ ਅੱਗੋਂ ਤੇਜ਼ ਰਫ਼ਤਾਰ ਆ ਰਹੀ ਟਰਾਲੀ ਟਰੈਕਟਰ ਨਾਲ ਉਸ ਦੀ ਮੋਟਰਸਾਈਕਲ ਦੀ ਟੱਕਰ ਹੋ ਗਈ, ਜਿਸ ਨਾਲ ਸਤਨਾਮ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਗਈ। ਘਟਨਾ ਦਾ ਪਤਾ ਚੱਲਦਿਆਂ ਹੀ ਥਾਣਾ ਡੇਰਾ ਬਾਬਾ ਨਾਨਕ ਦੇ ਐਸਐਚਓ ਅਸ਼ੋਕ ਕੁਮਾਰ ਅਤੇ ਪੁਲਿਸ ਚੌਂਕੀ ਧਰਮਕੋਟ ਰੰਧਾਵਾ ਦੇ ਇੰਚਾਰਜ ਨੰਦ ਭੱਟੀ ਮੌਕੇ ਤੇ ਪਹੁੰਚੇ ਅਤੇ ਵਹੀਕਲਾਂ ਨੂੰ ਆਪਣੇ ਕਬਜ਼ੇ ਵਿੱਚ ਲੈ ਕੇ ਲਾਸ਼ ਨੂੰ ਪੋਸਟਮਾਰਟਮ ਕਰਵਾਉਣ ਲਈ ਬਟਾਲੇ ਭੇਜ ਦਿੱਤਾ ਅਤੇ ਇਸ ਸਬੰਧ ਵਿੱਚ ਇੱਕ ਅਣਪਛਾਤੇ ਵਿਅਕਤੀ ਖਿਲਾਫ ਮਾਮਲਾ ਵੀ ਦਰਜ ਕੀਤਾ ਗਿਆ ਹੈ। ਇਸ ਮੌਕੇ ਫੌਜੀ ਜਵਾਨ ਦੇ ਪਰਿਵਾਰਕ ਮੈਂਬਰਾਂ ਨੇ ਇਨਸਾਫ ਦੀ ਗੁਹਾਰ ਲਗਾਈ ਹੈ। ਉਹਨਾਂ ਕਿਹਾ ਕਿ ਸੰਬੰਧਿਤ ਦੋਸ਼ੀਆਂ ਨੂੰ ਫੜ ਕੇ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਸ਼ਾਹਪੁਰ ਜਾਜਨ।
ਜਿਹੜੇ ਤੁਹਾਡੇ ਪਤੀ ਦੀ ਡੈਥ ਹੋਈ ਹੈ ਰਾਤੀ ਐਕਸੀਡੈਂਟ 'ਚ, ਕਿਵੇਂ ਹੋਈ?
ਹਾਂਜੀ, ਉਹ ਮੇਰੇ ਪਤੀ ਸਤਨਾਮ ਸਿੰਘ ਚਾਰ ਤਰੀਕ ਨੂੰ ਛੁੱਟੀ ਆਏ, I T B P ਦੇ ਜਵਾਨ, ਤਰਤਾਲੀ ਬਟਾਲੀਅਨ ਸ਼ਿਮਲਾ ਤੋਂ। ਹਾਂਜੀ, ਰਿਸ਼ਤੇਦਾਰ ਨੂੰ ਮਿਲਣ ਜਾਣ ਡੇ, ਹੋਨੇ ਵਾਲੇ ਸਾਈਡ ਐਕਸੀਡੈਂਟ ਹੋਇਆ ਟਰਾਲੀ ਦੇ ਨਾਲ। ਉਹਨਾਂ ਦੀ ਬੋਡੀ ਨੂੰ ਲੈ ਕੇ ਗਏ ਨੇ ਬਟਾਲੇ ਪੋਸਟਮਾਸਟਰ।
ਮੌਕੇ 'ਤੇ ਪੁਲਿਸ ਪਹੁੰਚੀ?
ਮੌਕੇ 'ਤੇ ਪੁਲਿਸ ਪਹੁੰਚੀ।
ਕੋਈ ਕਾਰਵਾਈ ਕੀਤੀ ਉਹਨਾਂ ਹੁਣ ਤੱਕ?
ਕੋਈ ਕਾਰਵਾਈ ਨਹੀਂ ਅਜੇ ਤੱਕ ਤਾਂ ਕੋਈ।
ਕੀ ਮੰਗ ਕਰਦੇ ਹੋ?
ਅਸੀਂ ਤਾਂ ਇਨਸਾਫ ਦੀ ਮੰਗ ਕਰਦੇ ਹਾਂ ਕਿ ਛੋਟੇ ਆ ਬੱਚੇ, ਇਹਨਾਂ ਨੂੰ ਇਨਸਾਫ ਦਿੱਤਾ ਜਾਵੇ।
ਪਿੱਛੇ ਪਰਿਵਾਰ 'ਚ ਕੌਣ ਕੌਣ ਸੀ ਉਹਨਾਂ ਦੇ?
ਉਹਨਾਂ ਦੇ ਭਰਾ ਨੇ ਚਾਰ, ਬਾਕੀ ਉਹ ਆਪਣੇ ਅਲੱਗ-ਅਲੱਗ ਪਰਿਵਾਰ 'ਚ ਰਹਿਣ ਦੇ ਨੇ। ਮੇਰੇ ਕੋਲ ਮੇਰੇ ਦੋ ਬੱਚੇ ਆ ਅਤੇ ਮੈਂ ਅਤੇ ਮੇਰੇ ਪਤੀ ਜਿਨ੍ਹਾਂ ਦੀ ਡੈਥ ਹੋ ਗਈ। ਹਾਂਜੀ, ਮੈਨੂੰ ਇਨਸਾਫ ਦੀ ਮੰਗ ਦਿੱਤਾ ਜਾਏ।
ਇਹ ਜੀ ਪੌਣੇ ਕੁ ਛੇ ਦਾ ਟਾਈਮ ਸੀਗਾ, ਇੱਥੋਂ ਗਏ ਨੇ ਜੀ ਸੰਧੂ ਸਾਹਿਬ ਨੂੰ ਮਿਲਣ ਆਪਣੇ ਨੂੰ, ਤੇ ਮਿਲ ਕੇ ਤੇ ਮੇਰੇ ਖਿਆਲ ਆ ਰਹੇ ਸੀ ਤੇ ਪਿੱਛੋਂ ਕੋਈ ਟਰਾਲੀ ਟਰੈਕਟਰ ਤੇ ਆਇਆ ਤੇ ਉਹ ਉੱਪਰ ਚੜ੍ਹਤਾ ਉਹਨਾਂ ਜੀ, ਤੇ ਉਹ ਟਰਾਲੀ ਛੱਡ ਕੇ ਉੱਥੇ ਭੱਜ ਗਏ ਨੇ ਆਪ। ਤੇ ਸਾਨੂੰ ਕੋਈ ਪੰਦਰਾਂ ਵੀਹ ਮਿੰਟ ਬਾਅਦ ਪਤਾ ਲੱਗਾ ਵੀ ਸਾਡਾ ਬ੍ਰਦਰ ਉੱਥੇ ਇੱਦਾਂ ਪਿਆ ਵਾ। ਜਦੋਂ ਅਸੀਂ ਜਾ ਕੇ ਵੇਖਿਆ ਤਾਂ ਡੈੱਡ ਹੋ ਚੁੱਕਾ ਜੀ।
ਨੌਕਰੀ ਨੌਕਰੀ ਕਰਦੇ?
ਹਾਂਜੀ, ਆਈਟੀਬੀਪੀ ਦੀ ਨੌਕਰੀ ਜੀ।
ਆਈਟੀਬੀਪੀ ਇੰਡੀਅਨ ਤਿੱਬਤ ਬਾਰਡਰ ਪੁਲਿਸ।
ਮੌਕੇ ਤੇ ਪੁਲਿਸ ਵਗੈਰਾ ਆਈ ਸੀ?
ਹਾਂਜੀ, ਕਰਾਈ ਸੀ, ਪਰ ਸਾਡੀ ਸੁਣਵਾਈ ਕੋਈ ਨਹੀਂ। ਛੇ ਘੰਟੇ ਜੀ ਮਹਾਰਾਜ ਉੱਥੇ ਉਹਨਾਂ ਦੀ ਡੈੱਡ ਬੋਡੀ ਬੋਡੀ ਉਹਦਾ ਪਈ ਸੜਕ ਦੇ ਉੱਪਰ। ਵੇਖੋ, ਦੇਸ਼ ਦਾ ਰਖਵਾਲਾ ਹੋਵੇ, ਛੇ ਘੰਟੇ ਲਾਸ਼ ਉਹਨਾਂ ਦੀ ਡੈੱਡ ਬੋਡੀ ਸੜਕ ਤੇ ਪਈ ਹੋਵੇ, ਤੇ ਕਿੱਧਰ ਦਾ ਇਹ ਇਹ- ਇਹ ਪ੍ਰਸ਼ਾਸਨ ਕਿੱਥੇ ਸੀ? ਮੈਂ ਪ੍ਰਸ਼ਾਸਨ ਨੂੰ ਪੁੱਛਣਾ ਚਾਹੁੰਦਾ, ਪ੍ਰਸ਼ਾਸਨ ਕਿੱਥੇ ਸੀਗੀ? ਦੇਸ਼ ਦਾ ਇੱਕ ਦੇਸ਼ ਦਾ ਰਖਵਾਲਾ ਹੋਵੇ, ਫੌਜੀ ਆਦਮੀ ਹੋਵੇ ਤੇ ਉਹਦੀ ਲਾਸ਼ ਸੜਕ ਤੇ ਰੁਲੇ, ਤੇ ਉਹਦੇ ਵਿੱਚ ਉਸ ਤੋਂ ਵੱਧ ਮੰਗ ਮੰਦਭਾਗੀ ਮੈਂ ਤੁਹਾਨੂੰ ਕੀ ਕਹਿ ਸਕਦਾ ਜੀ? ਮੈਂ ਤੁਹਾਨੂੰ ਕੀ ਬੋ- ਮੈਂ ਅੱਗੇ ਕੀ ਬੋਲਾਂ?
ਹੁਣ ਡੈੱਡ ਬੋਡੀ ਕਿੱਥੇ ਹੈ?
ਆਹ ਸਰਕਾਰਾਂ ਦਾ ਹਾਲ ਜੀ ਸਾਡੀਆਂ ਦਾ।
ਹੁਣ ਡੈੱਡ ਬੋਡੀ ਕਿੱਥੇ ਹੈ?
ਡੈੱਡ ਬੋਡੀ ਆਪਣਾ ਪੋਸਟਮਾਰਟਮ ਤੇ ਗਈ ਹੈ ਜੀ।
ਕੀ ਮੰਗ ਕਰਦੇ ਹੋ?
ਮੰਗ ਸਾਨੂੰ ਇਨਸਾਫ ਚਾਹੀਦਾ ਜੀ, ਜੋ ਮ- ਜਿਹਨੇ ਨੂੰ ਮਤਲਬ ਜਿ- ਜਿੰਨਾ ਕਤਲ ਕੀਤਾ ਥੱਲੇ ਦੇ ਕੇ, ਸਾਨੂੰ ਨੂੰ ਪਤਾ। ਟਰਾਲੀ ਟਰੈਕਟਰ ਉੱਥੇ ਆ ਜੀ, ਟਰਾਲੀ ਟਰੈਕਟਰ ਉੱਥੇ ਆ, ਤੇ ਤੁਸੀਂ ਅੱਗੋਂ ਵੇਖ ਲੈਣਾ ਵੀ ਕੌਣ ਅੱਗੇ ਆਉਂਦਾ ਵਾ, ਕਿਹਦਾ ਟਰਾਲੀ ਟਰੈਕਟਰ ਆ, ਕਿਵੇਂ ਉਹਨੂੰ ਉਹਦੀ ਡੈਥ ਹੋਈ ਹੈ, ਕਿਵੇਂ ਉਹ ਉੱਤੇ ਚਾੜਿਆ ਗਿਆ ਉਹਦੇ ਉੱਤੇ, ਤੇ ਕਿਵੇਂ ਉਹਦੀ ਉਹਨੂੰ ਉਹ ਤੇ ਉਹਨੂੰ ਪਤਾ ਜਾਂ ਮਾਲਕ ਨੂੰ ਪਤਾ ਜੀ, ਜਾਂ ਜਿਹਨੂੰ ਥੱਲੇ ਦਿੱਤਾ ਜਿਹਨੇ ਉਹਨੂੰ ਪਤਾ। ਸਾਨੂੰ ਤਾਂ ਇਨਸਾਫ ਚਾਹੀਦਾ।
ਸ਼ਨਾਖਤ ਹੋਈ ਸ਼ਨਾਖਤ ਹੋਈ ਆ ਦੀ ਟਰੈਕਟਰ ਵਾਲੇ ਦੀ?
ਸਤਨਾਮ ਸਿੰਘ ਉਹਦਾ ਨਾਮ ਸੀ। ਨਹੀਂ ਜੀ ਨਹੀਂ, ਉਹਦੇ ਟਰਾ- ਅਹ ਟਰਾਲੀ ਛੇ ਘੰਟੇ ਸਰ, ਛੇ ਘੰਟੇ ਉੱਥੇ ਰੁਲਦੀ ਰਹੀ ਲਾਸ਼, ਤੇ ਛੇ ਘੰਟੇ ਸ- ਟਰੈਕਟਰ ਦਾ ਸਵਿਚ ਆਨ ਰਿਹਾ ਜੀ, ਕਿਸੇ ਨੇ ਬੰਦ ਨਹੀਂ ਕੀਤਾ। ਆਉਣ ਵੀ ਛੱਡ ਕੇ ਭੱਜ ਗਿਆ ਟਰੈਕਟਰ। ਸਰ, ਜੇ ਜਿੰਨਾ ਕਸੂਰ ਆ ਸਭ ਟਰਾਲੀ ਵਾਲੇ ਦਾ ਕਸੂਰ ਹੈ, ਟਰੈਕਟਰ ਵਾਲੇ ਦਾ। ਜੇ ਉਹ ਸਹੀ ਹੁੰਦਾ, ਉੱਥੋਂ ਭੱਜਦਾ ਨਾ ਟਰਾਲੀ ਛੱਡ ਕੇ। ਤੇ ਅਸੀਂ ਇਹ ਪ੍ਰਸ਼ਾਸਨ ਕੋਲ ਮੰਗ ਕਰਦੇ ਹਾਂ ਕਿ ਸਾਨੂੰ ਇਨਸਾਫ ਦਿੱਤਾ ਜਾਵੇ। ਛੋਟੇ ਦੋ ਬੱਚੇ ਨੇ ਉਹਦੇ ਛੋਟੇ ਛੋਟੇ, ਤੇ ਉਹਨਾਂ ਦਾ ਕੁਛ ਸੋਚਿਆ ਜਾਵੇ।
ਸਤਨਾਮ ਸਿੰਘ son of Joginder Singh Shahpur Jajan ਦਾ ਰਹਿਣ ਵਾਲਾ ਜੀ, ਆਈਟੀਬੀਪੀ ਵਿੱਚ ਨੌਕਰੀ ਕਰਦਾ ਸੀਗਾ ਤੇ ਕੀ ਸ਼ਿਮਲੇ ਨੌਕਰੀ ਕਰਦਾ ਸੀਗਾ। ਇਹ ਇਹ ਝੰਗੀ ਤੋਂ ਪਿੰਡ ਘੋਨੇਵਾਲ ਅ, ਪਿੰਡ ਤੇ ਘੋਨੇਵਾਲ ਤੋਂ ਝੰਗੀ ਨੂੰ ਆ ਰਿਹਾ ਹੈਗਾ। ਰਸਤੇ ਵਿੱਚ ਤੇ ਟਰੈਕਟਰ ਟਰਾਲੀ ਨਾਲ ਐਕਸੀਡੈਂਟ ਹੋਇਆ ਇਹਦਾ ਜੀ। ਇਹਦੀ ਤੇ ਡੈੱਡ ਬੋਡੀ ਸਿਵਲ ਹਸਪਤਾਲ ਬਟਾਲਾ ਪੋਸਟਮਾਰਟਮ ਵਾਸਤੇ ਭੇਜੀ ਆ ਤੇ ਟਰੈਕਟਰ ਟਰਾਲੀ ਨੂੰ ਤੇ ਕਬਜ਼ਾ ਪੁਲਿਸ ਵਿੱਚ ਲੈ ਲਿਆ ਵਾ। ਇਸ ਸੰਬੰਧੀ ਤੇ ਮੁਕੱਦਮਾ ਦਰਜ ਕਰ ਦਿੱਤਾ ਗਿਆ।
ਸਰ, ਕਿਹੜੇ ਵਿਅਕਤੀ ਦੇ ਖਿਲਾਫ ਜਿਹੜਾ ਮੁਕੱਦਮਾ ਦਰਜ ਕੀਤਾ?
ਅਜੇ ਸਰ ਅ, ਤੇ ਟਰੈਕਟਰ ਟਰਾਲੀ ਨੂੰ ਤੇ ਕਬਜ਼ੇ 'ਚ ਲਿਆ ਵਾ, ਅਨਨੋਨ ਤੇ ਮੁਕੱਦਮਾ ਦਰਜ ਆ। ਇਸ ਤੋਂ ਬਾਅਦ ਤੇ ਤਸਦੀਕ ਕਰਕੇ ਉਹਨੂੰ ਵਿੱਚ ਨਾਮਜ਼ਦ ਕੀਤਾ ਜਾਵੇਗਾ।